ਦੋਵੇਂ ਪਤਵੰਤੇ ਭਰਾ ਸਾਡੇ ਇਸ ਮੇਲੇ ਦੇ ਕਰਤਾ ਧਰਤਾ ਨੇ। ਬਹੁਤ ਬਹੁਤ ਧੰਨਵਾਦ। ਮਨੀ ਰਾਏਪੁਰ ਵਾਲਾ ਪਹਿਲਵਾਨ ਸਾਡਾ। ਉਧਰ ਨਾਲ ਹੀ ਮਤੋਤਾ ਬਾਈ ਜੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਆ ਕੇ।
ਸਿੱਧੂ ਲੱਕੀ।
ਬਹੁਤ ਬਹੁਤ ਧੰਨਵਾਦ ਕੁਲਵੰਤ ਸਿੰਘ ਸਿੱਧੂ ਐਮਐਲਏ ਸਾਹਿਬ ਤੇ ਉਹਨਾਂ ਦੀ ਸਮੂਹ ਟੀਮ, ਪ੍ਰਦੀਪ ਸਿੰਘ ਜੀ ਅੱਬੂ। ਐਨ ਕਹਿੰਦੇ ਮਤੋਤਾ ਬਾਈ ਜੀ।
ਸਿੱਧੂ ਲੱਕੀ ਮਨਕਰਨ ਤੇ ਤਰਨਵੀਰ।
ਗੁਰਜੰਟ ਸਿੰਘ ਪੰਚ ਜੀ, ਬੁਲਾਰੇ ਪਿੰਡ ਦੇ ਸਰਪੰਚ ਸਾਹਿਬ ਗੁਰਜੰਟ ਸਿੰਘ ਗਿੱਲ ਜੀ, ਜਿੱਥੇ ਕਿਤੇ ਵੀ ਮੇਰੀ ਆਵਾਜ਼ ਸੁਣਦੇ ਆ, ਆਪਾਂ ਸਟੇਜ ਤੇ ਸੰਪਰਕ ਕਰ ਲਈਏ। ਜ਼ਿੰਦਗੀ ਦੇ ਪਰਮ ਪਿਆਰੇ ਵੀਰ ਨੇ, ਆਪਾਂ ਸਟੇਜ ਤੇ ਸੰਪਰਕ ਕਰ ਲਈਏ ਭਰਾਵਾਂ ਦੇ ਨਾਲ।
ਸਿੱਧੂ ਨੀਲਾ ਲਗੋਟਾ ਖਾੜਾ ਆਲਮਗੀਰ, ਲੱਕੀ ਖੇੜੀ ਖਾੜਾ ਖੇੜੀ। ਬਹੁਤ ਵਧੀਆ ਕੁਸ਼ਤੀ ਹੋਣੀ ਆ ਬਈ। ਇਸ ਤੋਂ ਬਾਅਦ ਮਨਕਰਨ ਆਲਮਗੀਰ, ਤਰਨਵੀਰ ਖੇੜੀ। ਉਸ ਤੋਂ ਬਾਅਦ ਸੱਤਾ ਅੰਗਾ ਗਿੜੀ, ਰਮਨ ਜਗਰਾਉਂ ਬੇ ਤਿਆਰ ਹੋ ਜਾਓ।
ਲਓ ਜੀ, ਇੱਧਰ ਮਤੋਤਾ ਬਾਈ 40 ਕਿਲੋ, ਐਨ ਕਹਿੰਦੇ ਮਾਫੀ ਚਾਹੁੰਦੇ ਆ, 40 ਸਾਲਾ ਕਬੱਡੀ ਖਿਡਾਰੀ ਦਾ ਵਿਸ਼ੇਸ਼ ਸਨਮਾਨ 6 ਫੁੱਟੇ ਕੱਪ ਨਾਲ ਹੋ ਰਿਹਾ। ਇੱਕ ਤਾੜੀ ਮਾਰ ਦਿਓ ਜ਼ੋਰਦਾਰ। ਐਨ ਕਹਿੰਦੇ ਨਾਲ ਹੀ ਕੁਲਵੰਤ ਸਿੰਘ ਸਿੱਧੂ ਜੀ ਐਮਐਲਏ ਸਾਹਿਬ, ਉਹਨਾਂ ਦੀ ਸਮੂਹ ਟੀਮ, ਪ੍ਰਦੀਪ ਅੱਬੂ ਜੀ, ਐਨ ਕਹਿੰਦੇ ਸਾਡੇ ਦਰਮਿਆਨ ਪੁੱਜੇ ਨੇ। ਗੁਰਜੰਟ ਸਿੰਘ ਪੰਚ ਦਾ ਵਿਸ਼ੇਸ਼ ਸਨਮਾਨ ਪ੍ਰਾਪਤ ਕਰ ਲੈਣ ਆ ਕੇ। ਐਨ ਕਹਿੰਦੇ ਭਰਾਵਾਂ ਵੱਲੋਂ ਮਤੋਤਾ ਬਾਈ ਦਾ 5100 ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਨਾਲ ਹੀ ਜਾਣਕਾਰੀ ਦੇ ਵਿੱਚ ਵਾਧਾ ਹੋਇਆ ਕਿ ਸਾਡੇ ਬੀਤਾ ਪਹਿਲਵਾਨ।